ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਵਾਂ ਪਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ। ਅੰਮ੍ਰਿਤਸਰ ਦੋਸਤੋ ਵੱਲੇ ਤੋਂ ਜਿਹੜਾ ਰੋਡ ਮਹਿਤਾ ਚੌਂਕ ਜਾਂਦਾ ਹੈਗਾ, ਉਸੇ ਰੋਡ ਦੇ ਉੱਪਰ ਜਿਹੜਾ ਪਿੰਡ ਹੈਗਾ, 10-12 ਕਿਲੋਮੀਟਰ ਦੀ ਦੂਰੀ ਆ ਨਵੇਂ ਪਿੰਡ ਦੀ। ਬਾਈ ਜਗਜੀਤ ਦੇ ਕੋਲੇ ਆਏ ਹਾਂ ਦੋਸਤੋ। ਪਸ਼ੂ ਨੋਰਮਲ ਵਿਕਰੀ ਵਾਲੇ ਆਉਂਦੇ ਆ, ਤਕਰੀਬਨ ਇੱਕ ਅੱਧਾ ਪਸ਼ੂ ਆਉਂਦਾ ਤੇ ਵੀਰ ਲਿਆ ਕੇ ਜਿਹੜਾ ਸੇਲ ਕਰਦਾ, ਠੀਕ ਆ। ਪਿੱਛੇ ਵੀ ਆਪਾਂ ਦੋ ਵੈੜਾਂ ਦੀਆਂ ਜਿਹੜੀ ਵੀਡੀਓ ਪਾ ਚੁੱਕੇ ਆ। ਇਸ ਘਰੋਂ ਇੱਕ ਵੱਡੀ ਵੈੜ ਤੁਹਾਨੂੰ ਦਿਖਾਈ ਸੀਗੀ, ਠੀਕ ਆ ਜੀ, ਤੇ ਬਹੁਤ ਵਧੀਆ ਚੰਗੀ ਵੈੜ ਨਿਕਲੀ ਸੀ ਉਹ ਵੀ। ਅੱਜ ਉੱਥੇ ਅੱਗੇ ਗਈ ਹੈ, ਵੀਰ ਰਿਸਪੌਂਸ ਦਿੱਤਾ ਵੀ ਵਧੀਆ ਵੈੜ ਸੀਗੀ, ਠੀਕ ਆ। ਇਸ ਵਾਰ ਜਿਹੜੀ ਵੈੜ ਆ ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਹੁਣੇ ਜਸਟ ਕੋਈ ਅੱਧਾ ਘੰਟਾ ਪੌਣਾ ਘੰਟਾ ਜਿਹੜਾ ਸਮਾਂ ਹੋਇਆ ਸੂਈ ਨੂੰ। ਪੂਰੀ ਗੱਲਬਾਤ ਆਪਾਂ ਵੀਰ ਜਗਜੀਤ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਹੈ ਜੀ। ਅੱਜ 10 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ 12 ਕੁ ਵਜੇ ਦਾ ਜਿਹੜਾ ਸਮਾਂ ਹੈਗਾ ਜੀ, ਠੀਕ ਹੈ ਜੀ। ਦੁਪਹਿਰ ਦੇ 12 ਵਜੇ ਨੇ ਤੇ ਵੈੜ ਬਿਲਕੁਲ ਸੂਈ ਸਵਾਈ ਆ, ਬੌਲੇ ਦੇ ਵਿੱਚ ਆ। ਜਿਸ ਵੀ ਵੀਰ ਨੇ ਖਰੀਦਣੀ ਆ, ਆਪਣੀ ਜਿਹੜੀ ਚੁਆਈ ਆ ਤੁਸੀਂ ਬੌਲੇ ਦੇ ਵਿੱਚ ਕਰਕੇ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਥਣ ਦੇ ਦੀ ਸਫਾਈ ਹੈ ਪੂਰੀ। ਤਕਰੀਬਨ 20 ਤੋਂ 25 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਸ ਵੈੜ ਦੀ ਰਹੇਗੀ ਤੇ ਥੱਲੇ ਵੀ ਬੱਚਾ ਜਿਹੜੀ ਵੱਛੀ ਹੈਗੀ ਆ। ਗੱਲਬਾਤ ਆਪਾਂ ਕਰ ਲੈਂਦੇ ਹਾਂ ਬਾਈ ਦੇ ਨਾਲ, ਪੁੱਛਦੇ ਹਾਂ ਵੀ ਅੱਜ ਇਸ ਵੈੜ ਦੀ ਕੀ ਡਿਟੇਲ ਹੈਗੀ ਆ, ਠੀਕ ਹੈ ਜੀ। ਤੇ ਬਿਲਕੁਲ ਤਾਜ਼ੀ ਸੂਈ ਆ, ਅਜੇ ਜੇਰ ਪੈਣੀ ਬਾਕੀ ਆ। ਗੱਲਬਾਤ ਕਰਦੇ ਹਾਂ, ਆਜੋ। ਠੀਕ ਆ, ਓਕੇ ਬਾਈ ਜਗਜੀਤ ਸਿੰਘ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਕਾਇਮ ਹੋ?
ਬਸ ਵਧੀਆ ਵੀਰ ਜੀ, ਵਧੀਆ ਜੀ।
ਠੀਕ ਆ। ਤੇ ਜਗਜੀਤ ਭਾਈ, ਪਸ਼ੂ ਤਕਰੀਬਨ ਇੱਕ ਅੱਧਾ ਹੀ ਆਉਂਦਾ ਆ ਤੇ ਬਸ ਚੰਗਾ ਲਿਆਉਂਦੇ ਜਦੋਂ ਆਉਂਦਾ, ਹਨਾ,
ਹਾਂਜੀ ਹਾਂਜੀ ਭਾਜੀ, ਵਧੀਆ ਪਸ਼ੂ ਲਿਆ ਕੇ ਉਹਨੂੰ ਤਿਆਰ ਕਰਕੇ ਫਿਰ ਸੇਲ ਕਰੀਦਾ।
ਸੇਲ ਕਰੀਦਾ ਫਿਰ, ਠੀਕ ਆ।
ਹਾਂਜੀ
ਅੱਜ ਵੈੜ ਜਿਹੜੀ ਇਹ ਵੀ ਜਾਂਦੀ ਹੈ ਤੇ ਕਾਫੀ ਵੱਡੀ ਵੈੜ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਹੈ ਵੀ ਤਾਜ਼ੀ ਸੂਈ, ਹੁਣੇ ਤਾਜ਼ੀ ਸੂਈ ਹੈ ਨਾ ਜੀ?
ਇਹ ਤਾਜ਼ੀ ਸੂਈ ਭਾਜੀ, ਇਹ 10 ਕੁ ਮਿੰਟ ਹੋਏ ਆ ਤੇ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਇਹਦੀ ਸੂਈ।
10 ਕੁ ਮਿੰਟ ਹੈ ਬਿਲਕੁਲ 10 ਕੁ ਮਿੰਟ ਦਾ ਸਮਾਂ ਸਾਰਾ ਹੋਇਆ, ਠੀਕ ਆ।
10-15 ਮਿੰਟ ਹੋਏ।
ਬਿਲਕੁਲ। ਤੇ ਜੇਰ ਪੈਣੀ ਹਜੇ ਬਰਾਬਰ ਆ ਜਿਹੜੀ ਬਾਕੀ ਆ, ਠੀਕ ਆ।
ਜੇਰ ਪੈਣੀ ਹਜੇ।
ਜੇਰ ਹਜੇ ਪੈਣੀ ਬਾਕੀ ਆ ਤੇ ਕੋਈ 10 ਕੁ ਮਿੰਟ ਦਾ ਸਮਾਂ ਹੋਇਆ, 12 ਕੁ ਵਜੇ ਦਾ ਹੁਣ ਸਮਾਂ ਹੈ, ਠੀਕ ਆ। ਤੇ ਵੈੜ ਤੁਸੀਂ ਵੇਖ ਸਕਦੇ ਹੋ ਦੋਸਤੋ, ਫੁੱਲ ਵੱਡੀ ਵੈੜ ਹੈਗੀ ਆ, ਕੱਦ ਕਾਠੀ ਬਹੁਤ ਉੱਚਾ ਹੈ। ਤੇ ਸੂਆ ਵੀਰ ਕਿੰਨਵਾਂ ਸੂਈ ਹੈ ਭਲਾ?
ਇਹ ਦੂਜਾ ਸੂਆ ਭਾਜੀ।
ਦੂਜੇ ਨੇ।
ਹਾਂਜੀ, ਬੱਚਾ ਫੀਮੇਲ ਕਾਫ
ਬੱਚਾ ਥੱਲੇ ਫੀਮੇਲ ਕਾਫ ਥੱਲੇ ਵੱਛੀ ਆ, ਠੀਕ ਆ ਜੀ।
ਬੱਚੀ ਹੈ।
ਮਦਰ ਦੇ ਉੱਪਰ ਹੀ ਬਿਲਕੁਲ ਵੱਛੀ ਆ। ਜਿਹੋ ਜਿਹਾ ਦੋਸਤੋ ਰੰਗ ਰੂਪ ਮਦਰ ਦਾ ਹੈਗਾ, ਉਸੇ ਤਰ੍ਹਾਂ ਜਿਹੜੀ ਸੇਮ ਟੂ ਸੇਮ ਜਿਹੜੀ ਆ ਦੋਸਤੋ ਥੱਲੇ ਜਿਹੜੀ ਫੀਮੇਲ ਕਾਫ, ਠੀਕ ਆ। ਬਾਕੀ ਵੈੜ ਬਹੁਤ ਵੱਡੀ ਆ, ਖੂਬਸੂਰਤ ਵੈੜ ਆ।
ਹਾਂਜੀ,
ਤੇ ਜਗਜੀਤ ਭਾਈ, ਮਿਲਕ ਤਕਰੀਬਨ 20 ਤੋਂ 25 ਲੀਟਰ ਕਰਨਾ ਚਾਹੀਦਾ ਵੈੜ ਨੂੰ।
ਘਰ ਵਾਲੇ ਦੇ ਕਹਿੰਦੇ ਸੀ ਭਾਜੀ 26 ਲੀਟਰ ਦਾ ਰਿਕਾਰਡ ਪਿਛਲਾ, ਤੇ ਐਤਕੀ ਆਪਾਂ ਨੂੰ ਚਲੋ 25 ਲੀਟਰ ਦੀ ਗਰੰਟੀ ਦਿੰਦੇ ਹਾਂ, 25 ਲੀਟਰ ਆਰਾਮ ਨਾਲ ਕੱਢੂਗੀ।
ਹਾਂਜੀ, ਓਕੇ, ਠੀਕ ਆ ਜੀ।
ਹਾਂਜੀ
ਬਾਕੀ ਜਿਹੋ ਜਿਹੀ ਬਣਤਰ ਹੈਗੀ ਹਵਾਨੇ ਦੀ ਤੇ ਬਾਕੀ ਸੂਏ ਦੇ ਵਿੱਚ, ਠੀਕ ਆ।
ਹਾਂਜੀ, 5 ਫੁੱਟ ਹਾਈਟ ਹੈ ਵੈੜ ਦੀ,
ਬਾਕੀ ਸੂਏ ਦੇ ਵਿੱਚ ਹੈਗੀ ਜਿਹੜੀ ਦੋਸਤੋ ਹੁਣ ਸਾਰਾ ਅੱਧਾ ਘੰਟਾ 10 ਮਿੰਟ ਜਿਹੜਾ ਸਮਾਂ ਜਿਹੜਾ ਹੈਗਾ ਹੋਇਆ ਸਮਾਂ ਸੂਈ ਨੂੰ। ਤੇ ਆਹ ਵੇਖੋ ਜੀ ਥਣ ਦੇ ਵਾ।
ਪੂਰੀ ਠੰਡੀ ਸੀਲ ਆ, ਭਾਵੇਂ ਤੁਸੀਂ ਹੱਥ ਫੇਰ ਕੇ ਵੇਖ ਲਓ, ਕੋਈ ਚੱਕਰ ਨਹੀਂ।
ਠੀਕ ਆ। ਥਣ ਥੁਣ ਜਿਹੜਾ ਦੋਸਤੋ ਬਹੁਤ ਸੋਹਣਾ ਲੱਗਾ, ਥਣ ਬਿਲਕੁਲ ਮੁੱਠੀ ਵਾਲਾ ਤੇ ਚਵਾਈ ਆ ਜਿਹੜੀ ਵੈੜ ਤਕਰੀਬਨ ਤੁਸੀਂ ਹੱਥੀਂ ਕਰੋਗੇ ਤੇ ਬਹੁਤ ਵਧੀਆ ਚਵਾਈ ਕਰਾਊਗੀ, ਠੀਕ ਹੈ। ਠੀਕ ਹੈ ਜਗਜੀਤ ਵੀਰੇ, ਇੱਕ ਵਾਰੀ ਤੋਰ ਕੇ।
ਹਾਂਜੀ ਭਾਜੀ।
ਹਾਂ, ਖੋਲ ਕੇ ਤੋਰ ਦੇ। ਠੀਕ ਹੈ। ਤੇ ਬਹੁਤੇ ਵੀਰਾਂ ਦੀ ਜਿਹੜੀ ਦੋਸਤੋ ਡਿਮਾਂਡ ਹੁੰਦੀ ਹੈ ਵੀ ਸੂਏ ਸੂਏ ਪਸ਼ੂ ਲੈਣ ਦੀ, ਤੇ ਵੈੜ ਸੂਬੀ ਆ, ਥੱਲੇ ਫੀਮੇਲ ਕਾਫ ਆ। ਤੇ ਬਾਕੀ ਜਿਹੜੀ ਦੋਸਤੋ ਜੇਰ ਦੀ ਗੱਲ ਕਰੀਏ ਤਾਂ ਤੁਸੀਂ ਬੇਸ਼ੱਕ ਵੀਰ ਦੇ ਨਾਲ ਸੰਪਰਕ ਕਰ ਲਿਓ, ਵੀਡੀਓ ਬਣਾ ਕੇ ਬੇਸ਼ੱਕ ਜਿਹੜੀ ਇਸ ਵੈੜ ਦੀ ਰੱਖ ਲਊਗਾ, ਠੀਕ ਹੈ ਜੀ। ਜੇਰ ਪਾਉਂਦੀ ਦੀ ਜਿਹੜੀ ਵੀਡੀਓ ਆ ਉਹ ਬਣਾ ਕੇ ਰੱਖ ਲਊਗਾ। ਜਿਸ ਵੀ ਕਿਸੇ ਵੀਰ ਨੇ ਲੈਣੀ ਹੋਵੇ, ਖਰੀਦਣੀ ਹੋਈ ਜਦੋਂ, ਤਾਂ ਤੁਸੀਂ ਜਿਹੜਾ ਦੋਸਤੋ ਵੇਖ ਸਕਦੇ ਹੋ, ਵੀਡੀਓ ਵੇਖ ਸਕਦੇ ਹੋ। ਆਹ ਦੇਖੋ ਜੀ।
ਜਿੱਥੇ ਮਰਜ਼ੀ ਖਿਲਾਰ ਕੇ ਭਾਜੀ।
ਹਾਂਜੀ।
ਪੂਰੀ ਠੰਡੀ ਸੀ ਆ, ਕੋਈ ਚੱਕਰ ਨਹੀਂ, ਪੂਰੀ ਫੁੱਲ ਵਜਨ ਤੇ।
ਬਿਲਕੁਲ ਬਿਲਕੁਲ। ਕੱਦ ਕਾਠ ਜਿਹੜਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਤੇ ਵਜਨ ਪੂਰਾ ਹੈਗਾ, ਠੀਕ ਹੈ। ਹੈਵੀ ਬੋਡੀ weight ਦੀ ਆ, ਪੂਰੇ ਸਰੀਰ ਵਜਨ ਭਾਰੀ ਹੈ, ਠੀਕ ਹੈ। ਤੇ ਫੇਸ ਕੁਆਲਿਟੀ ਤੁਸੀਂ ਵੇਖੋ, ਆਹ ਦੇਖੋ ਜੀ।
ਉਹ ਬੱਚੇ ਦਾ ਕਰਦੀ ਹੈ ਨਾ।
ਠੀਕ ਹੈ ਜੀ। ਠੀਕ ਆ। ਥਣ ਲੇਵਾ ਜਿਹੜਾ ਦੋਸਤੋ ਵੇਖੋਗੇ ਤੁਸੀਂ, ਲੇਵਾ ਬਿਲਕੁਲ ਪੱਧਰ ਆ, ਠੀਕ ਆ। ਤੇ ਹਵਾਨੇ ਦੀ ਕੁਆਲਿਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਚੰਗਾ ਖੁੱਲਾ ਜਿਹੜਾ ਲੇਵਾ ਹੈਗਾ, ਠੀਕ ਆ। ਤੇ ਬਾਕੀ ਜਿਹੜੀ ਮਿਲਕਿੰਗ ਆ ਵੈੜ ਸੋਹਣੀ ਪਾ ਦੂਗੀ ਤੇ ਤਾਜ਼ੀ ਸੂਈ ਕਰਕੇ ਥੋੜਾ ਬੱਚੇ ਦਾ ਕਰਦੀ ਹੈ, ਠੀਕ ਹੈ ਜੀ, ਬੱਚਾ ਅੰਦਰ ਹੈ। ਤੇ ਠੀਕ ਹੈ ਬਾਈ, ਲੈ ਜਾਓ। ਲਓ ਜੀ। ਬਾਕੀ ਆ ਬਹਿਣੀ ਤੋਂ ਜਿਹੜੇ ਥਣ ਆ ਤੁਸੀਂ ਚੈੱਕ ਕਰ ਲਓ, ਠੀਕ ਆ। ਆ ਬਹਿਣੀ ਵਾਲੇ ਪਾਸਿਓਂ ਇੱਦਾਂ ਦੇ ਥਣ ਆ, ਠੀਕ ਹੈ ਜੀ। ਸਾਈਜ਼ ਹਰ ਇੱਕ ਥਣ ਦਾ, ਚੌਂ ਥਣ ਦਾ ਵੇਖੋਗੇ ਬਿਲਕੁਲ ਬਰਾਬਰ ਜਿਹੜਾ ਸਾਈਜ਼ ਹੈਗਾ ਤੇ ਵਿੱਥ ਵਿਰਲ ਵਿੱਚ ਪੂਰੀ ਹੈਗੀ ਥਣਾਂ ਦੀ। ਬਾਕੀ ਜਿਹੜੀ ਦੋਸਤੋ ਚਵਾਈ ਦੀ ਗੱਲ ਕਰ ਲਈਏ, ਹੁਣ ਵੈੜ ਸੂਈ ਆ ਤਾਜੀ, ਚਵਾਈ ਜਿਹੜੇ ਵੀਰ ਨੇ ਖਰੀਦਣੀ ਆ ਕੋਈ ਸ਼ੱਕ ਨਹੀਂ ਰਹਿ ਜਾਣਾ ਗਾ, ਭਰਾ ਕੇ ਤੁਸੀਂ ਬੌਲੇ ਦੇ ਵਿੱਚ ਚਵਾਈ ਕਰਕੇ ਦੇਖ ਹੀ ਲੈਣੀ ਹੈ। ਤੇ ਆਪਣਾ ਜਗਜੀਤ ਵੀਰੇ ਲੈ ਦੇ ਕੀ ਕਰਦੇ ਆ?
ਭਾਜੀ ਮੁੱਲ ਚਾਹੇ ਇਹਦਾ 95 ਕਰੀਏ, 90 ਕਰੀਏ, ਹਾਂ ਨਾ ਜਿਹੜੀ ਹੈ ਨਾ 85,000 ਦੀ ਦੇ ਦਾਂਗੇ।
85 ਦੀ।
ਹਾਂਜੀ।
ਠੀਕ ਹੈ ਜੀ। 85 ਹੋ ਜੂਗੀ ਵਿੱਚੋਂ ਮਾਨਤਾਨ ਜੀ?
ਹਾਂਜੀ, ਖੁੱਲ੍ਹਾ ਕਰਨਾ ਜੀ ਮਾਨਤਾਨ, ਕੋਈ ਵੀਰ ਭਰਾ ਫੋਨ ਲਾਵੇ ਤੇ ਜ਼ਰੂਰ ਕਰਾਂਗੇ।
ਠੀਕ ਹੈ ਜੀ। ਠੀਕ ਆ। ਮਾਨਤਾਨ ਜਿਹੜਾ ਕਿਸਾਨ ਵੀਰੋ ਖੁੱਲਾ ਹੋ ਜਾਊਗਾ, ਠੀਕ ਆ। 85,000 ਜਿਹੜੀ ਡਿਮਾਂਡ ਹੈਗੀ ਆ, ਮੰਗ ਜਿਹੜੀ ਆ 85,000, ਠੀਕ ਆ।
ਠੰਡੀ ਸੀ ਬਹੁਤ ਜ਼ਿਆਦਾ, ਜਿੱਦਾਂ ਮਰਜ਼ੀ ਕਰੇ, ਚਾਹੇ ਬੱਚਾ ਭਾਵੇਂ ਪਿੱਛੇ ਥੱਲੇ, ਪਿਓਰ HF quality ਹੈ ਨਾ।
ਆਹ ਵੇਖੋ। ਬਿਲਕੁਲ ਬਿਲਕੁਲ।
ਹਾਂਜੀ।
ਆਹ ਦੇਖੋ ਜੀ, ਠੀਕ ਹੈ ਜੀ। ਸੀਲ ਸਾਊ ਪੂਰਾ ਪੂਰਾ ਹੈਗਾ ਤੇ ਫੀਮੇਲ ਕਾਫ ਤੁਸੀਂ ਵੇਖੋਗੇ, ਹੈਵੀ ਫੀਮੇਲ ਕਾਫ ਆ, ਠੀਕ ਆ। ਗਿੱਲਾ ਨਾੜੂ ਬਿਲਕੁਲ ਆ ਵੇਖੋ, 10 ਤੋਂ 15 ਮਿੰਟ ਜਾਂ ਅੱਧੇ ਘੰਟੇ ਦਾ ਸਾਰਾ ਸਮਾਂ ਹੁਣ ਜਸਟ ਹੋਇਆ ਸੂਈ।
ਹੈ ਵੀ ਹੈ ਜੀ ਨਸਲ। ਹਾਂਜੀ, ਨਸਲ ਦਾ ਬੱਚਾ ਪਿਓਰ।
ਤੇ 85,000 ਜਿਹੜੀ ਦੋਸਤੋ ਮੰਗ ਹੈਗੀ ਆ, ਮੁੱਲ 85,000 ਆ, ਠੀਕ ਆ। ਵਿੱਚੋਂ ਥੋੜ੍ਹਾ ਬਹੁਤਾ ਲੈਣ ਦੇਣ ਜਦੋਂ ਤੁਸੀਂ ਕੀਤਾ, ਮਾਣ ਤਾਣ ਗੁੰਜਾਇਸ਼ ਆ, ਉਹ ਹੋ ਜਾਊਗੀ, ਠੀਕ ਆ। ਬਾਕੀ ਹਵਾਨੇ ਦੀ ਇੱਕ ਵਾਰੀ ਕੁਆਲਿਟੀ ਮੈਂ ਤੁਹਾਨੂੰ ਫਿਰ ਚੰਗੀ ਤਰ੍ਹਾਂ ਦਿਖਾ ਦਿੰਦਾ ਵੀ ਹੋ ਸਕਦਾ ਕਿਸੇ ਵੀਰ ਨੇ ਔਨਲਾਈਨ ਸੌਦਾ ਕਰਨਾ ਤਾਂ ਤੁਸੀਂ ਜਿਹੜਾ ਦੋਸਤੋ ਔਨਲਾਈਨ ਵੀਡੀਓ ਕਾਲ ਕਰਕੇ ਵੀ ਜਿਹੜੀ ਆ ਧਾਰ ਮਰਵਾ ਸਕਦੇ ਹੋ, ਠੀਕ ਆ। ਵੀਡੀਓ ਕਾਲ 'ਤੇ ਵੀ ਧਾਰਾਂ ਮਰਾ ਕੇ ਜਿਹੜੀ ਚੈੱਕ ਪਾਸ ਕਰ ਸਕਦੇ ਹੋ। ਆਹ ਦੇਖੋ ਜੀ, ਠੀਕ ਆ। ਇਹ ਵਹਿੜ ਜੀ ਅੱਜ ਹੈਗੀ ਸੀ ਵੀਰ ਜਗਜੀਤ ਦੇ ਕੋਲ, ਵਿਕਾਊ ਆ, ਠੀਕ ਆ। ਤੇ ਪਸ਼ੂ ਜਿਹੜਾ ਦੋਸਤੋ ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦਿੰਦਾ, ਕੋਈ ਇੱਕ ਅੱਧਾ ਇੱਕ ਦੋ ਨਗ ਹੀ ਆਉਂਦੇ ਆ ਤੇ ਬਿਲਕੁਲ ਸਾਫ਼ ਸੁਥਰੇ ਜਿਹੜੇ ਪਸ਼ੂ ਲੈਣੇ ਹੁੰਦੇ ਆ, ਇੱਕ ਨਗ ਆ ਜੇ ਦੋ ਆ ਜਾਂ ਵਹਿੜਾਂ, ਤੇ ਵਹਿੜਾਂ ਵੱਡੀਆਂ ਲੈਣੀਆਂ ਹੁੰਦੀਆਂ, ਠੀਕ ਆ। ਤੇ ਬੇਸ਼ੱਕ ਤੁਸੀਂ ਆਪਦੀ ਨਿਰਖ ਪਰਖ ਤਸੱਲੀ ਕਰਕੇ ਖਰੀਦ ਕੇ ਲੈ ਕੇ ਜਾਇਓ, ਪੂਰਾ ਭਰਾ ਕੇ ਬੌਲੇ ਦੇ ਵਿੱਚ ਹੁਣ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ। ਨੰਬਰ ਆਪਾਂ ਲੈ ਲੈਂਦੇ ਹਾਂ ਵੀਰ ਜਗਜੀਤ ਦੇ। ਆਜੋ ਵੀਰ, ਦੱਸ ਦਿਓ ਵੀਰ ਸੰਪਰਕ ਨੰਬਰ ਆਪਣੇ।
ਹਾਂਜੀ, ਮੇਰਾ ਨੰਬਰ 95172 48537।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ, ਨੰਬਰਾਂ 'ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।